ਇਲਾਕੇ ਮੈਂ ਤੁਹਾਡਾ ਸਾਰਿਆਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦਾ ਕਿ ਬੜੇ ਇੱਕ ਛੋਟੇ ਜਿਹੇ ਮੈਸੇਜ ਸ਼ਾਰਟ ਟਾਈਮ ਦੇ ਉੱਤੇ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ ਮੈਂ ਸਾਰੀ ਪ੍ਰੈਸ ਦਾ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਸਤਿ ਦਿਲੋਂ ਧੰਨਵਾਦ ਕਰਦਾ ਦੂਸਰਾ ਮੈਂ ਦੱਸਣਾ ਚਾਹੁੰਦਾ ਦੇਖੋ ਸਹਿਬ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਵਸਾਈ ਨਗਰੀ ਆ ਔਰ ਮਹਾਰਾਜ ਪੰਚਮ ਪਾਦਸ਼ਾ ਸ਼ਹੀਦਾਂ ਦੇ ਸਰਤਾਜ ਇਹ ਉਹਨਾਂ ਦੀ ਵਸਾਈ ਨਗਰੀ ਆ ਔਰ ਜਿੱਥੋਂ ਤੱਕ ਅੱਜ ਜੇ ਇਸ ਕੰਮ ਲਈ ਜੇ ਇਸ ਅਹਿਮ ਕੰਮ ਲਈ ਆਪਾਂ ਇਕੱਠੇ ਹੋਏ ਆ ਉਹ ਆ ਸ਼ਹਿਰ ਦੀ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਸੁੰਦਰ ਬਣਾਉਣਾ ਇੱਥੋਂ ਦੀ ਡਿਵੈਲਪਮੈਂਟ ਕਰਨੀ ਇੱਥੋਂ ਜੋ ਸੜਕਾਂ ਦੇ ਮਸਲੇ ਨੇ ਵੱਖ-ਵੱਖ ਵਾਰਡਾਂ ਦੇ ਕਿਉਂਕਿ ਹਾਲੇ ਪਿੱਛੇ ਹੀ ਕਾਉਂਸਲ ਦੀ ਇਲੈਕਸ਼ਨ ਹੋਈ ਆ ਉਹਦੇ ਵਿੱਚ ਜਿਹੜੇ ਜਿਹੜੇ ਜਨਤਾ ਦੇ ਮਸਲੇ ਸੀਗੇ ਉਹ ਜਿਹੜੇ ਆ ਉਹ ਅਸੀਂ ਅੱਜ ਤੁਹਾਡੇ ਸਰਮਖ ਹੋਵਾਂਗੇ ਜਾਂ ਹੋਰ ਵੀ ਟੋਟਲ ਇੱਕ ਜਨਰਲ ਡਿਵੈਲਪਮੈਂਟ ਦੀ ਮੈਂ ਗੱਲ ਕਰਦਾ ਜਿੱਥੇ ਪਾਰਕਾਂ ਦੇ ਮਸਲੇ ਨੇ ਉਥੇ ਲਾਈਟਾਂ ਦੇ ਵੀ ਮਸਲੇ ਨੇ ਉਥੇ ਮੇਨ ਰੋਡਸ ਜਿਹੜੀਆਂ ਨੇ ਉਨ੍ਹਾਂ ਦੇ ਮਸਲੇ ਨੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਬਰੀਫ ਕਰ ਦਵਾਂ ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਜਦੋਂ ਜਦੋਂ ਸ਼ਹਿਰ ਵਾਲਿਆਂ ਨੇ ਇਲਾਕੇ ਵਾਲਿਆਂ ਨੇ ਮੇਰੇ ਸਿਰ ਤੇ ਉੱਤੇ ਹੱਥ ਰੱਖਿਆ ਮੈਨੂੰ ਉਸ ਅਸੈਂਬਲੀ ਦੀਆਂ ਪੌੜੀਆਂ ਚੜਾਈਆਂ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਇਸ ਪਵਿੱਤਰ ਨਗਰੀ ਨੂੰ ਹੋਰ ਵੀ ਇਹਦਾ ਸੁੰਦਰੀਕਰਨ ਕੀਤਾ ਜਾਵੇ ਜਿਵੇਂ ਕਿ ਤੁਸੀਂ ਪਹਿਲਾਂ ਵੀ ਵੇਖਿਆ ਹੋਊਗਾ ਕਿ ਇਸ ਸ਼ਹਿਰ ਦੇ ਵਿੱਚ ਇੱਕ ਸਿੰਗਲ ਸੜਕ ਹੁੰਦੀ ਸੀ ਔਰ ਤੁਹਾਡੀ ਮੇਰ ਹੋਈ ਸੰਗਤ ਦੀ ਮੇਰ ਹੋਈ ਇਹ ਥਰੂ ਐਂਡ ਥਰੂ ਸਾਰਾ ਤਰਨਤਨ ਸ਼ਹਿਰ ਦੇ ਵਿੱਚ ਦੀ ਚਾਰ ਮਾਰਗੀ ਜਿਹੜਾ ਇਹ ਰਸਤਾ ਬਣਾਇਆ ਗਿਆ ਇੱਥੇ ਬਸ ਨਹੀਂ ਇਤੋਂ ਦੇ ਪੁਲਾਂ ਪੁਲਾਂ ਦੀ ਬਹੁਤ ਖਸਤਾ ਹਾਲਤ ਸੀ ਔਰ ਜਿਹੜਾ ਇੱਕ ਰੋਹੀ ਵਾਲਾ ਪੁਲ ਆ ਇੱਕ ਇਦੇ ਪਿੱਛੇ ਜਦੋਂ ਆਪਾਂ ਸੇਂਟ ਫਰਾਂਸਿਸ ਸਕੂਲ ਨੂੰ ਜਾਂਦਾ ਉਸ ਇਹ ਦੋ ਮੇਨ ਪੁਲ ਸੀਗੇ ਜਿਨ੍ਹਾਂ ਦੇ ਉੱਤੋਂ ਮੇਰਾ ਖਿਆਲ ਆ ਵੀ ਇੰਨਾ ਟ੍ਰੈਫਿਕ ਜਾਮ ਹੋ ਜਾਂਦਾ ਸੀ ਕਿ ਉਹ ਜਿਹੜਾ ਆ ਉੱਤੇ ਮੁੜ ਕੇ ਪਰਮਾਤਮਾ ਦੀ ਮਿਹਰ ਨਾਲ ਉਹਨਾਂ ਨੂੰ 6-6 ਮਾਰਗ ਬਣਾਇਆ ਗਿਆ 4-4 ਮਾਰਗ ਨਹੀਂ 6-6 ਜਿਹੜਾ ਆਉਣ ਵਾਲੇ ਜਿਹੜੇ 50 ਸਾਲ 100 ਸਾਲ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਵੇ ਟ੍ਰੈਫਿਕ ਦਾ ਕੋਈ ਜਿਹੜਾ ਜਾਮ ਲੱਗਦੇ ਸੀਗੇ ਉਹ ਤੁਹਾਡੇ ਸਾਹਮਣੇ ਉਹ ਵੀ ਮਸਲੇ ਹੱਲ ਕੀਤੇ ਜਿੱਥੋਂ ਤੱਕ ਪਾਰਕਾਂ ਦਾ ਸਵਾਲ ਆ ਪਾਰਕਾਂ ਜਿਹੜੀਆਂ ਅਪਗ੍ਰੇਡ ਕੀਤੀਆਂ ਗਈਆਂ ਸੀਗੀਆਂ ਠੀਕ ਹੈ ਪਿਛਲੇ ਸਮੇਂ ਦੇ ਵਿੱਚ ਉਹ ਇੰਗੋਲੀਆਂ ਗਈਆਂ ਪਰ ਉਹ ਵੀ ਜਿਹੜਾ ਆ ਹੁਣ ਜਿਹੜੇ ਆ ਮਸਲੇ ਹੱਲ ਹੋਣਗੇ ਔਰ ਸਾਰ ਨੂੰ ਐਮ ਗੱਲੇ ਆ ਕਿ ਮੈਂ ਪਰਸੋ ਵੀ ਇਹ ਜ਼ਿਕਰ ਕੀਤਾ ਸੀਗਾ ਜਦੋਂ ਪਰਸੋ ਰੈਲੀ ਹੋਈ ਸੀ ਸਾਰੇ ਤੁਸੀਂ মিডিਆ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਇੱਕ ਚੀਜ਼ ਨੂੰ ਬੜੀ ਸਾਫ਼ ਸੁਥਰੀ ਨਿਗਾਰਾ ਵੇਖ ਕੇ ਆਪਣੀ ਨਿਗਾਰਾ ਵੇਖ ਕੇ ਉਹਨੂੰ ਬੜੇ ਤਰੀਕੇ ਨਾਲ ਕਿਉਂਕਿ ਲੋਕਾਂ ਤੱਕ ਪਹੁੰਚਾਉਣਾ ਤੁਹਾਡਾ ਹੀ ਕੰਮ ਹੁੰਦਾ ਆ ਔਰ ਤੁਸੀਂ ਬੜੇ ਸਾਫ਼ ਸੁਥਰੇ ਤਰੀਕੇ ਨਾਲ ਉਹ ਸਾਰੀਆਂ ਗੱਲਾਂ ਲਿਖੀਆਂ ਵੀ ਅਖਬਾਰਾਂ 'ਚ ਮੈਂ ਧੰਨਵਾਦ ਕਰਦਾ ਔਰ ਦੂਸਰਾ ਇਹ ਮੈਂ ਕਹਿੰਦਾ ਕਿ ਉਹ ਦਿਨ ਵੀ ਮੈਂ ਜ਼ਿਕਰ ਕੀਤਾ ਸੀ ਅਸੀਂ ਆਪਣੀ ਸਮੱਸਿਆ ਮੁੱਖ ਮੰਤਰੀ ਪੰਜਾਬ ਸਾਹ ਭਗਵੰਤ ਸਿੰਘ ਜੀ ਮਾਨ ਨੂੰ ਅਸੀਂ ਉਹਨਾਂ ਦੀ ਸੁਚੱਜੀ ਗਵਾਹੀ ਜਿਹੜੀ ਅੱਜ ਚੱਲ ਰਹੀ ਆ ਪੰਜਾਬ ਦੇ ਵਿੱਚ ਅਸੀਂ ਆਪਣੇ ਸ਼ਹਿਰ ਦੀਆਂ ਇਹ ਮੁਸ਼ਕਲਾਂ ਦੱਸੀਆਂ ਸੀ ਕਿਉਂਕਿ ਇੱਥੋਂ ਦੇ ਆ ਰੋਡਸ ਦਾ ਇਨਫਰਾਸਟ੍ਰਕਚਰ ਰੋਡਸ ਦੀਆਂ ਕੋਈ ਜੜੀਆਂ ਵਾਰਡਸ ਜਾਂ ਕੋਈ ਗਲੀਆਂ ਦੀਆਂ ਨਾਲੀਆਂ ਦੀ ਸੀਵਰੇਜ ਦੀ ਇਵਨ ਔਰ ਖਾਸ ਕਰਕੇ ਜਿਹੜੇ ਬਾਹਰਲੇ ਏਰੀਏ ਨੇ ਜਿਹੜੇ ਨਵੇਂ ਡਿਵੈਲਪ ਏਰੀਏ ਹੋਏ ਆ ਜਿੱਥੇ ਕੌਂ ਕਾਉਂਸਲ ਦੀਆਂ ਇਲੈਕਸ਼ਨਾਂ ਹੋਈਆਂ ਨੇ ਉਹਨਾਂ ਏਰੀਆ ਬਾਰੇ ਵੀ ਅਸੀਂ ਜ਼ਿਕਰ ਕੀਤਾ ਸੀ ਔਰ ਮੈਂ ਇਹ ਖੁਸ਼ੀ ਮਹਿਸੂਸ ਕਰਦਾ ਇਹ ਗੱਲ ਕਰਨ ਤੋਂ ਮੈਂ ਰਹਿ ਨਹੀਂ ਪਾਰਿਆ ਕਿ ਸਭ ਭਗਵੰਤ ਸਿੰਘ ਜੀ ਮਾਨ ਦੀ ਸੱਚੀ ਗਵਾਹੀ ਦੇ ਵਿੱਚ ਤਰਨਤਨ ਸ਼ਹਿਰ ਨੂੰ 35.5 ਕਰੋੜ ਰੁਪਇਆ ਜਿਹੜਾ ਆ ਉਹ ਤੁਰੰਤਾਂ ਸ਼ਹਿਰ ਦੀ ਨੁਹਾਰ ਬਦਲਣ ਲਈ ਦਿੱਤਾ ਗਿਆ ਇੱਥੇ ਬਸ ਨਹੀਂ ਹੋਰ ਵੀ ਜਿਹੜੇ ਮਸਲੇ ਨੇ ਜਿਵੇਂ ਕਿ ਮੇਨ ਕੋਈ ਸਾਡਾ ਰੇਲਵੇ ਕੋਈ ਲਾਈਨ ਦਾ ਜਿਹੜਾ ਸ਼ਹਿਰ ਦੇ ਵਿੱਚੋਂ ਮਸਲਾ ਉਹ ਵੀ ਉਹਨਾਂ ਨੂੰ ਜ਼ਿਕਰ ਕੀਤਾ ਗਿਆ ਪਰ ਦੇਖੋ ਇਮੀਡੀਏਟਲੀ ਜਿਹੜਾ ਮਸਲਾ ਹੱਲ ਹੋ ਸਕਦਾ ਸੀ ਉਹ ਉਹਨਾਂ ਨੇ 35.5 ਕਰੋੜ ਦੇ ਕੇ ਔਰ ਇਹ ਕੋਈ ਛੋਟੀ ਰਕਮ ਨਹੀਂ ਮੈਂ ਕਹਿੰਦਾ ਅੱਜ ਤੱਕ ਤਰਨਤਾਰਨ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਕੁਝ ਦਿਨਾਂ ਦੇ ਵਿੱਚ ਕੁਝ ਮਤਲਬ ਕਹਿ ਲਓ 48 ਘੰਟਿਆਂ 'ਚ 72 ਘੰਟਿਆਂ 'ਚ ਇਹ ਗਿਣ ਲਓ ਇਹ ਸਾਰੇ ਸਾਡੇ ਟੈਂਡਰ ਵੀ ਲੱਗ ਚੁੱਕੇ ਨੇ ਕੰਪਲੀਟ ਹੋ ਚੁੱਕੇ ਨੇ ਔਰ ਅੱਜ ਜਿਹੜੇ ਕੰਮ ਐ ਤਾਂ ਤੁਹਾਨੂੰ ਖੇਚਲ ਦਿੱਤੀ ਇਹ ਅੱਜ ਆਪਾਂ ਕੰਮ ਕਰਨੇ ਅੱਜ ਖੁਸ਼ੂ ਸ਼ੁਰੂ ਕਰਨ ਜਾ ਰਹੇ ਹਾਂ ਕੱਲੇ-ਕੱਲੇ ਵਾਰਡ ਦਾ ਕੱਲੀ-ਕੱਲੀ ਪਾਰਕ ਨੂੰ ਸਵਾਰਿਆ ਜਾਊਗਾ ਸੜਕਾਂ ਦੇ ਉੱਤੇ ਜੇ ਸੜਕਾਂ ਟੁੱਟੀਆਂ ਨੇ ਉਹਨਾਂ ਨੂੰ ਨਵੇਂ ਸਿਰੇਓ ਬਣਾਇਆ ਜਾਊਗਾ ਜੇ ਸੀਵਰੇਜ ਦਾ ਕੋਈ ਸਿਸਟਮ ਨਹੀਂ ਸਹੀ ਉਹ ਸੀਵਰੇਜ ਦਾ ਸਿਸਟਮ ਸਹੀ ਕੀਤਾ ਜਾਊਗਾ ਇੱਥੋਂ ਤੱਕ ਕਿ ਸੁਪਰ ਸ਼ਕਰ ਮਸ਼ੀਨਾਂ ਜਿਹੜੀਆਂ ਨੇ ਉਹਨਾਂ ਲਈ ਵੀ ਸਾਨੂੰ ਪੈਸੇ ਆ ਚੁੱਕੇ ਨੇ ਸਾਨੂੰ ਕਿਸੇ ਤੇ ਨਿਰਭਰਨ ਦੀ ਹੋਣ ਦੀ ਲੋੜ ਨਹੀਂ ਸੋ ਇਹ ਜਿਹੜੀਆਂ ਚੀਜ਼ਾਂ ਨੇ ਅੱਜ ਮੈਂ ਸਾਡੇ ਕਾਉਂਸਲਰ ਸਹਿਬਾਨ ਬੋਰਡਾਂ ਦੇ ਇੰਚਾਰਜ ਸਹਿਬਾਨ ਸਾਰੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਹਿਬਾਨ ਅਸੀਂ ਸਾਰੇ ਅੱਜ ਇਸ ਗੱਲ ਲਈ ਖੁਸ਼ੀ ਮਹਿਸੂਸ ਕਰਦੇ ਆ ਕਿ ਅੱਜ ਤੁਹਾਡੇ ਸਾਹਮਣੇ ਇਹ ਚੀਜ਼ਾਂ ਜਿਹੜੀਆਂ ਰੱਖੀਆਂ ਜਾਣ ਔਰ ਅੱਜ ਇੱਕ ਨਵੀਂ ਸ਼ੁਰੂਆਤ ਸਾਬ ਸ੍ਰੀ ਗੁਰ ਅਰਜਨਦੇਵ ਪਾਸ਼ਾ ਦੀ ਨਗਰੀ ਲਈ ਇਹ ਨਵੀਂ ਸ਼ੁਰੂਆਤ ਹੋ ਜਾ ਰਹੀ ਆ ਤੇ ਇਹਦੇ ਦੇ ਵਿੱਚ ਅਸੀਂ ਤੁਹਾਨੂੰ ਇਹ ਕਲੀਅਰ ਦੱਸਣਾ ਚਾਹੁੰਦੇ ਆ ਕਿ 35 ਕਰੋੜ ਤੇ 50 ਲੱਖ ਰੁਪਇਆ ਤਰਨਤਾਰਨ ਦੇ ਵਿੱਚ ਇਹ ਲੱਗੇਗਾ ਐਨੀ ਕੁਐਸਚਨ ਜੀ ਸਰ ਜਿੱਤਰਾ ਵੀ ਕੰਮ ਕਰੀ ਕਾਪਨੀ ਐਮਸੀ ਕੋ ਜਾਏਗਾ ਕਿ ਜਿਹੜੇ ਆ ਹੁਣ ਸ਼ੋਮਨੀ ਅਕਾਲੀ ਦਲ ਦੇ ਨਾਲ ਚੱਲ ਗਏ ਨੇ ਕੀ ਕੰਮ ਹੋਣਾ ਰਿਹਾ ਹੋਵੇ ਕਿ ਜਿਹਾ ਬੇ ਦੇਖੋ ਮੈਂ ਅੱਗੇ ਜ਼ਿਕਰ ਕੀਤਾ ਸੀ ਦੇਖੋ ਕੋਈ ਐਮਸੀ ਸਹਿਬਾਨ ਆਉਣ ਨਾ ਆਉਣ ਤਕਰੀਬਨ ਤੁਸੀਂ ਵੇਖੋਗੇ ਕਿ ਮੈਜੋਰਟੀ ਜਿਹੜੀ ਆ ਔਰ ਐਮਸੀ ਸਾਹਿਬਾਨ ਕੋਈ ਚਾਰ ਪੰਜ ਵਿਚਾਰੇ ਹੈਗੇ ਨੇ ਉਹਨਾਂ ਬਾਰੇ ਮੈਂ ਕਹਿ ਨਹੀਂ ਸਕਿਆ ਸਕਦਾ ਉਹ ਵੀ ਆਉਣ ਅਸੀਂ ਵੀ ਆਉਂਨਾ ਵੀ ਉਹ ਵੀ ਕੰਮ ਕਰਾਉਣ ਆਪਣੇ ਬੋਰਡਾਂ ਦੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਆ ਇਹ ਜਨਤਾ ਨੇ ਉਹਨਾਂ ਤੱਕ ਉਹਨਾਂ ਨੂੰ ਫਤਵਾ ਦੇ ਕੇ ਜਿਤਾਇਆ ਤੇ ਸਾਡੇ ਲਈ ਤੇ ਦਰਵਾਜ਼ੇ ਖੁੱਲੇ ਆ ਅਸੀਂ ਤੇ ਕਿਸੇ ਨੂੰ ਨਾ ਕੀਤੀ ਨਹੀਂ ਇਹ ਤੇ ਦੇਖੋ ਕੋਈ ਕੰਮ ਕਾਜ ਕਰਕੇ ਕੋਈ ਰਜਾਇਆ ਕਰਕੇ ਕੋਈ ਹੋ ਸਕਦਾ ਨਾ ਆਇਆ ਹੋਵੇ ਪਰ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਸਾਡੀ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਿਸੇ ਨੂੰ ਕੋਈ ਨਾ ਨਹੀਂ ਅਸੀਂ ਸਮੁੱਚੇ ਤਰਨਤਾਰਨ ਦੀ ਡਿਵੈਲਪਮੈਂਟ ਕਰਾਉਣੀ ਹੈ ਸਰ ਇਹ ਜਿਹੜੇ ਕਲੋਨੀ ਚਰ ਕਲੋਨੀਆਂ ਅੱਧ ਵਿੱਚ ਛੱਡ ਕੇ ਭੱਜ ਗਏ ਆ ਫਿਰ ਕਲੋਨੀਆਂ ਬੁਵਾਸਿਆਂ ਉਹਨਾਂ ਦੇ ਵਿੱਚ ਵੀ ਵਿਕਾਸ ਕਾਰ ਚੱਲ ਰਿਹਾ ਦੇਖੋ ਮੈਂ ਇੱਕ ਕਲੀਅਰ ਕੱਟ ਗੱਲ ਦੱਸਾਂ ਜੀ ਇਹ ਜਿੰਨੇ ਵੀ ਪੈਸੇ ਆਏ ਆ ਇਹ ਪੈਸੇ ਜਿਹੜੇ ਆ ਉਹ ਉਹਨਾਂ ਵੋਡਾਂ ਲਈ ਆ ਜਿੱਥੇ ਇਲੈਕਸ਼ਨ ਹੋਈ ਆ ਜਿੱਥੇ ਇਲੈਕਸ਼ਨ ਹੋਈ ਨਹੀਂ ਜਿਹੜੇ ਐਸ ਇਲੈਕਸ਼ਨ ਦੇ ਵਿੱਚ ਜਿਹੜੀਆਂ ਵੋਟਾਂ ਹੀ ਨਹੀਂ ਆਗੀਆਂ ਉਹ ਅਸੀਂ ਬਾਹਰ ਲਈ ਹੁਣ ਪਿੰਡਾਂ ਦੇ ਵਿੱਚ ਤੇ ਉਹਨਾਂ ਦੀ ਡਿਵੈਲਪਮੈਂਟ ਲਈ ਪੈਸੇ ਵੱਖਰੇ ਆ ਜੀ ਜਿਹੜੀ ਕੋਈ ਵਿਹਾਤੀ ਏਰੀਆ ਉਹਨਾਂ ਦੀਆਂ ਲਿੰਕ ਰੋਡਸ ਦੇ ਪੈਸੇ ਵੱਖਰੇ ਨੇ ਇਹ ਸਿਰਫ ਤੇ ਸਿਰਫ ਮਨਿਸਪਲ ਕਾਉਂਸਲ ਦੇ ਵਿੱਚ ਜਿਹੜੀ ਏਰੀਆ ਪੈਂਦਾ ਇਹ ਉਹਦੇ ਲਈ ਪੈਸੇ ਮਨਿਸਪਲ ਪਰ ਉਹਦੀ ਵਿੱਚ ਸ਼ਹਿਰ ਦੇ ਵਿੱਚ ਸਰ ਮਨਿਸਪਲ ਕਾਪਰਸ ਦੇ ਵਿੱਚ ਹੀ ਆਂਦੀ ਕਲੋਨੀ ਆ ਪਰ ਉਹਨਾਂ ਨੂੰ ਤੇ ਡਵੈਲਪਮੈਂਟ ਨਹੀਂ ਹੋ ਰਹੀ ਕਹ ਰਿਹਾ ਰੀਜ਼ਨ ਇਹ ਆ ਕਿ ਬੁੱਢਾ ਵੱਲੋਂ ਆ ਜੀ ਪੂਰੀ ਮਜੂਰੀ ਨਹੀਂ ਹੋਈ ਐ ਜੀ ਕੋਈ ਇਸ ਮੈਨੂੰ ਇਸ ਚੀਜ਼ ਬਾਰੇ ਹੁਣ ਜਿਆਦਾ ਨਹੀਂ ਮੈਂ ਯੂ ਸਰਬ ਨੂੰ ਕਹੂੰਗਾ ਵੀ ਉਹ ਕਲੈਰਿਟੀ ਕਰ ਲੈਣ ਬਾਕੀ ਜੋ ਜਿੱਥੋਂ ਤੱਕ ਵੀ ਮਨਿਸਪਲ ਕਮੇਟੀ ਦੀ ਹੱਦ ਪੈਂਦੀ ਆ ਉਹਦੇ ਵਿੱਚ ਡਵੈਲਪਮੈਂਟ ਹੋਣੀ ਹੋਣੀ ਐ ਜਿੱਥੇ ਕੋਈ ਦੂਜੀ ਉੱਥੇ ਸੀਵਰੇਜ ਵੀ ਪੈਣੇ ਆ ਉੱਥੇ ਸੜਕਾਂ ਵੀ ਬਣਨੀਆਂ ਨੇ ਉੱਥੇ ਜੋ ਉੱਥੋਂ ਦੀ ਜਨਤਾ ਕਹੂਗੀ ਸਾਡੇ ਕਾਉਂਸਲਰ ਜਿੱਤ ਕੇ ਆਏ ਨੇ ਉੱਥੇ ਕੰਮ ਹੋਣਗੇ ਕੋਈ ਦੂਜੀ رائے ਨਹੀਂ ਸਗੋਂ ਤੁਸੀਂ ਦੱਸ ਦਿਓ ਜੇ ਕੋਈ ਕੰਮ ਹੋਣ ਵਾਲਾ ਤੁਸੀਂ ਵੀ ਦੱਸ ਦਿਓ ਅਸੀਂ ਉੱਥੇ ਕਰਾ ਦੇਾਂਗੇ ਜੀ ਬਿਲਕੁਲ ਵਸ ਪਈ ਹੈ ਤੁਸੀਂ ਤੁਸੀਂ ਜੋਡੇਵੀਰ ਤੂੰ ਮੈਨੂੰ ਦੱਸ ਕਿੱਥੇ ਕੰਮ ਕਰਾਉਣ ਵਾਲਾ ਉੱਥੇ ਲਾ ਦੇਾਂਗੇ ਇਹਦੇ ਸਾਡਾ ਭਰਾ ਆ ਕੋਈ ਜਲਦੀ ਹਾਂ ਜੀ ਅਸਰ ਮਹਿੰਦਰਾਹਨ ਪਲੇਸ ਦੀ ਬਰੌਬਾਹ ਮੈਂ ਕਾਫੀ ਹੋਟਲ ਲੈ ਗਿਆ ਹਾਂ ਨੰਬਰ ਉਸ ਦਾ ਵੀ ਆਂਦੀ ਆ ਲੇਕਿਨ ਉਹ ਤੇ ਪੂਰੀ ਰਸਮੀ ਨਹੀਂ ਹੋ ਰਹੀ ਸਰ ਕੋਈ ਗੱਲ ਨਹੀਂ ਤੁਸੀਂ ਮੈਨੂੰ ਲਿਖ ਕੇ ਦੇ ਦਿਓ ਜੀ ਉੱਥੇ ਵੀ ਕਰਾ ਦੇਵਾਂਗੇ ਜੀ ਮੈਨੂੰ ਜਿਹੜਾ ਦੇਖੋ ਮੀਡੀਆ ਮੀਡੀਆ ਦੇ ਸਾਹਮਣੇ ਹੋਣ ਦਾ ਮਤਲਬ ਇਹੋ ਹੀ ਹੁੰਦਾ ਵੀ ਮੀਡੀਆ ਵਾਲੇ ਭਰਾ ਜੋ ਇਹ ਵੀ ਹੁਕਮ ਕਰਨਗੇ ਉਹ ਵੀ ਹੋਊਗਾ ਜੋ ਜਿੱਥੇ ਤੁਸੀਂ ਰਹਿੰਦੇ ਜੇ ਉਹਨੂੰ ਵੀ ਵਧੀਆ ਸਾਫ਼ ਸੁਥਰੀ ਜਗ੍ਹਾ ਬਣਾ ਦੇਵਾਂਗੇ ਹੋਰ ਦੱਸੋ ਸਰ ਇਹ ਤੁਹਾਡੇ ਕੋਲ ਵੀ ਬ੍ਰਿਫ ਕੀਤਾ ਸੀ ਜਦੋਂ ਮਕਬਾਨੇ ਸਾਹਿਬ ਕੋਲ ਖੜੇ ਦੇਖ ਕੀਤਾ ਗਿਆ ਜੇ ਕਿ ਫੋਨ ਆਉਂਦੇ ਨੇ ਔਰ ਫੋਨ ਆਨ ਕੇ ਤੁਮ ਆਪਣੇ ਜਿਹੜੇ ਤੁਹਾਡੇ ਨਾਲ ਦੇ ਹੈਗੇ ਨੇ ਜਨਨ ਨੂੰ ਪੁਕਾਇਆ ਜਾ ਰਿਹਾ ਜਾਂ ਨਾਲ ਆਉਣ ਵਾਸਤੇ ਦੇਖੋ ਅੱਜ ਦਾ ਮੇਰੀ ਬੇਰਦੀ ਹੈ ਜੀ ਵਿਜੇ ਜੀ ਇਹ ਅੱਜ ਦਾ ਵਿਸ਼ਾ ਨਹੀਂਗਾ ਜਿੱਦਣ ਉਹ ਵਿਸ਼ਾ ਹੋ ਉਹਦੋਂ ਮੈਂ ਫੇਰ ਕਰ ਦੂੰਗਾ ਇਹ ਅੱਜ ਦਾ ਵਿਸ਼ਾ ਡਵੈਲਪਮੈਂਟ ਅੱਜ ਦਾ ਵਿਸ਼ਾ ਸ਼ਹਿਰ ਅੱਜ ਦਾ ਵਿਸ਼ਾ ਜਿਹੜੀਆਂ ਮਤਲਬ ਇਹਨੂੰ ਸੁੰਦਰੀ ਕਰਨ ਬਣਾਉਣਾ ਜੋ ਉਹ ਵਿਸ਼ਾ ਉਹ ਤੁਹਾਡੇ ਸਾਹਮਣੇ ਹੋ ਹੀ ਜਾਊਗਾ ਹਾਂ ਜੀ ਇੱਕ ਮਿੰਟ ਜੀ ਇੱਕ ਮਿੰਟ ਹਾਂ ਜੀ ਫੰਡ ਆ ਗਏ ਆ ਉਹ ਕਦੋਂ ਤੋਂ ਮੈਗਨੇ ਸ਼ੁਰੂ ਹੋ ਜਾਣਗੇ ਆ ਹੁਣ ਮੈਂ ਸ਼ੁਰੂ ਕਰਨ ਲੱਗਾ ਜੀ ਸੜਕਾਂ ਮੈਲਾ ਵਾਦ ਤੋਂ ਬਾਅਦ ਇੱਥੋਂ ਉੱਠ ਕੇ ਪਹਿਲਾ ਟਾਕੀ ਲਾਉਣ ਜਾਣਾ ਜੀ ਰਿਬਨ ਕੱਟਣ ਜਾਣਾ ਕਿਹੜੇ ਕਿਹੜੇ ਮੇਜਰ ਕੰਮ ਹੈਗੇ ਕਿੰਨੀ ਕਿੰਨੀ ਗਰਾਉਂਡ ਲੱਗੇਗੀ ਉੱਤੇ ਦੇਖੋ ਉਹਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਰੋਡਸ ਮੇਨ ਰੋਡਸ ਇਨਫਰਾਸਟ੍ਰਕਚਰ ਆ ਉਹ ਸੜਕਾਂ ਉਹ ਜਿਵੇਂ ਹੁਣ ਤੇ ਆਪਣੇ ਟਿਪਸ ਦੇ ਉੱਤੇ ਹੀ ਆ ਜਿਵੇਂ ਸੱਚਖੰਡ ਰੋਡ ਆ ਜਿਵੇਂ ਨੂਰਦੀ ਅਡੇ ਵਾਲੀਆਂ ਰੋਡਸ ਨੇ ਕੁਝ ਹੋਰ ਰੇਲਵੇ ਰੋਡ ਆ ਜਾਂ ਜਿੱਥੇ ਜਿੱਥੇ ਉਹ ਸਾਰਿਆ ਇਹ ਅਫੀਸਰ ਸਾਹਿਬਾਨ ਨੇ ਸਾਰਾ ਉਹਦਾ ਲੇਆਉਟ ਬਣਾਇਆ ਆ ਪਲਾਨ ਆਊਟ ਕੀਤਾ ਆ ਉਹ ਸਾਰਾ ਜਿਹੜਾ ਕੰਪਲੀਟ ਹੋਊਗਾ ਕੋਈ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਨੁਕਰ ਦਿਸੂ ਵੀ ਨਹੀਂ ਜਿੱਥੇ ਕੰਮ ਨਾ ਹੋਊਗਾ ਆਪਾਂ ਪਾਰਟੀ ਨੇ ਕਵੱਡੀ ਜ਼ਿੰਮੇਵਾਰੀ ਦਿੱਤੀ ਆ ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੂਗੇ ਵੱਡੀ ਜ਼ਿੰਮੇਵਾਰੀ ਮਿਲੀ ਆ ਹੁਣ ਜਿੰਮਣੀ ਚੋਣ ਲਈ ਚੋਣ ਪੰਚਾਇਤ ਤੇ ਕਿੰਨਾ ਦੇ ਵਿੱਚ ਜਾਣਾ ਕੀ ਅਜ਼ਮਾ ਰਹੇ ਹੋਣਾ ਕਿ ਜਿਹੜਾ ਉਹ ਰੱਛਿਆ ਦੇਖੋ ਜੇ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਤੇ ਜ਼ਿੰਮੇਵਾਰੀ ਨਿਵਾਵਾਵੇ ਗੇ ਵੀ ਔਰ ਤੁਹਾਡੇ ਸਾਹਮਣੇ ਇਹ ਜ਼ਿੰਮੇਵਾਰੀ ਵਾਲਾ ਕੰਮ ਹੀ ਆ ਜਿਹੜਾ ਰੋਡਸ ਹੁਣ ਬਣ ਜਾ ਰੀਆਂ ਨੇ ਇਹ ਜ਼ਿੰਮੇਵਾਰੀ ਵਾਲਾ ਕੰਮ ਹੈ ਨਾ ਜ਼ਿੰਮੇਵਾਰੀ ਨਿਭਾਵਾਂਗੇ ਜੀ ਪੂਰੀ ਉਹ ਵਾਲਾ ਡੰਪ ਹੈਗਾ ਜੀ ਬਾਸ ਫਿਰ ਆ ਸੰਸਕਰਣ ਉਸ ਤੋਂ ਲੈ ਕੇ ਵੀ ਉੱਥੋਂ ਦੇ ਲੋਕਾਂ ਦੀ ਵੀ ਲੱਗਣ 90 ਸੰਨ ਤੋਂ ਕਹਿੰਦੇ ਚੱਲਿਆ ਆ ਲੱਗਾ ਸੀਗਾ ਕਿ ਅਜੇ ਤੋ ਅੱਧਿਆ ਹੋਇਆ ਹੋਇਆ ਦੇਖੋ ਮੇਰੀ ਬੇਨਤੀ ਹੈ ਜੀ ਉਹ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਆ ਜਿਹੜਾ ਜਿਹੜਾ ਡੰਪ ਆ ਦੇਖੋ ਇਸ ਗੱਲ ਨੂੰ ਤੁਸੀਂ ਵੀ ਇਈ ਵਾਰਾ মিডিਆ ਹੋਰ ਤਰੀਕੇ ਨਾਲ ਲੈ ਲੈਂਦਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਡੰਪ ਜਿਹੜਾ ਇੱਥੋਂ ਸ਼ਿਫਟ ਕੀਤਾ ਜਾਵੇ ਕਿਉਂਕਿ ਸ਼ਹਿਰ ਦੇ ਵਿੱਚ ਇਹ ਗੰਦਗੀ ਦੇ ਜਿਹੜੇ ਢੇਰ ਆ ਇੱਥੋਂ ਬਾਹਰ ਲੈ ਜਾਣਾ ਠੀਕ ਹੈ ਜੀ ਠੀਕ ਹੈ ਜੀ ਥੈਂਕ ਯੂ